ਚੋਬਰ ਨੇ ਪਹਿਲਾ ਗੇੜਾ ਲਾਤਾ, ਦੂਜਾ ਗੇੜਾ ਚੱਲ ਪਿਆ ਨੀਲੇ ਘੋੜੇ ਦਾ। ਇਧਰਲੇ ਪਾਸੇ ਮਿੱਤਰੋ ਦੂਜਾ ਗੇੜਾ ਚੱਲ ਪਿਆ ਟਰੈਕਟਰ ਦਾ ਤੇ ਛੱਲੇ ਕੱਢਦਾ, ਛੱਲੇ ਕੱਢਦਾ ਜਾਂਦਾ। ਦੂਜਾ ਗੇੜਾ ਚੱਲ ਪਿਆ ਮਿੱਤਰੋ ਸਵਰਾਜ ਅੱਠ ਸੌ ਚੁਰੰਜਾ ਦਾ। ਤੇ ਸੱਜਣਾ ਹੁਣ ਤਾਂ ਲੀ ਜੀ ਬਣੀ ਪਿਆ, ਗੇਰ ਗੁਰ ਲਾਲਾ ਵੱਡਾ ਐ ਸੋਈ, ਹੁਣ ਤਾਂ ਗੇਰ ਗੁਰ ਲਾਲਾ ਵੱਡਾ, ਲੀ ਜੀ ਤੇ ਹੈਗਾ ਕੰਮ। ਦੂਜਾ ਗੇੜਾ ਚੱਲ ਪਿਆ ਜੀ ਸਵਰਾਜ ਅੱਠ ਸੌ ਪਚਵੰਜਾ ਦਾ ਜੀ। ਇਹ ਟਰੈਕਟਰ ਮੈਨੂੰ ਲੱਗਦਾ ਸੋਈ ਦੋ ਹਜ਼ਾਰ ਇੱਕ ਦੋ ਮਾਡਲ ਦੇ ਵਿੱਚ ਹੀ ਆਇਆ ਹਨਾ। ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹਦਾ ਸੱਜਣਾ ਪੁਰਾਣਾ ਪਾਪੀ ਆ, ਇਹਦਾ ਨੜਿਨਵੇਂ ਨੜਿਨਵੇਂ ਮਾਡਲ ਆਊ। ਹੁਣ ਮਾੜਾ ਜਿਹਾ ਰੇਸ ਨੂੰ ਦਿੱਤਾ ਬਟਾ। ਕਹਿੰਦੇ ਹੁਣ ਉੱਥੇ ਆ ਗਈ ਜਿੱਥੇ ਪਹਿਲਾਂ ਝੁੱਟੀ ਜੀ ਲਾਈ ਸੀ। ਇਧਰਲੇ ਪਾਸੇ ਕਹਿੰਦੇ ਲਾਈਨ ਕੋਲ ਪਹੁੰਚਣਾ ਦੂਜਾ ਗੇੜਾ ਨੀਲੇ ਘੋੜੇ ਦਾ ਮਿੱਤਰੋ ਪੂਰਾ ਹੋ ਗਿਆ। ਆਏ ਹਾਏ ਹਾਏ, ਕਹਿੰਦੇ ਪੁਰਾਣਾ ਖੁੱਡ ਪੁਰਾਣਾ ਹੀ ਹੁੰਦਾ ਸੱਜਣੋ।